ਸਾਡੇ ਘਰ ਰੋਜ਼ ਸ਼ਾਮ ਨੂੰ ਵਿਆਹ ਵਾਲਾ ਮਾਹੌਲ ਬਣਿਆ ਹੁੰਦਾ ਗਾ। ਸ਼ਾਮ ਨੂੰ ਬੱਚਿਆਂ ਨੂੰ ਛੱਡ ਦਈਦਾ ਗਾ ਤੇ ਉਦੋਂ ਚਲੇ ਆਹ ਛੋਟੀ ਜਿਹੜੀ ਖੁਰਨੀ ਪਈ, ਇਹਦੇ ਵਿੱਚ ਖੁਰਾਕ ਪਾ ਦਈਦੀ ਆ, ਨਾਲੇ ਤਾਂ ਖੁਰਾਕ ਖਾ ਲੈਂਦੇ ਆ, ਨਾਲੇ ਹੱਡ ਪੈਰ ਖੋਲ੍ਹ ਲੈਂਦੇ ਆ। ਜਦੋਂ ਪਾਪਾ ਆ ਜਾਂਦਾ ਡਿਊਟੀ ਤੋਂ, ਇੱਕ ਤਾਂ ਤੁਸੀਂ ਵੇਖੀ ਆ ਰੂਬੀ, ਇੱਕ ਜੂਲੀ ਤੇ ਹੁਣ ਤੀਜੀ ਰਲ ਗਈ ਆ ਉਹਨਾਂ ਨਾਲ। ਹੁਣ ਪਾਪਾ ਜਿਵੇਂ ਜਿਵੇਂ ਜਿੱਥੇ ਜਿੱਥੇ ਤੁਰਿਆ ਫਿਰੂਗਾ, ਪਿੱਛੇ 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 ਤੁਰੀਆਂ ਫਿਰਨਗੀਆਂ। ਕਿ ਤੋਂ ਪਹਿਲਾਂ ਹੀ ਅਸੀਂ ਇੱਕ ਮੈਂ ਆਪਦੇ ਚੈਨਲ ਤੇ ਸ਼ਾਰਟ ਪਾਈ ਆ, ਪਾਪਾ ਵੀ ਵੈਸੇ ਹੀ ਥੱਲੇ ਬਹਿ ਗਿਆ ਤੇ ਰੂਬੀ ਆ ਕੇ ਬੁੱਕਲ 'ਚ ਬਹਿ ਗਈ ਤੇ ਉੱਤੋਂ ਆਹ ਲਾਈ ਬੈਠੀ ਆ ਪੌੜ।
ਦੰਦੀ ਵੱਢੇਂਗੀ।
ਹਾਂਜੀ ਪਾਪਾ।
ਹਾਂ, ਇਹ ਪਿਆਰ ਆ। ਜੇ ਕਿਸੇ ਵੀ ਜਾਨਵਰ ਨਾਲ ਆਪਾਂ ਕਰਦੇ ਆ ਨਾ ਪਿਆਰ, ਉਹ ਪਿਆਰ ਦਾ ਹੀ ਭੁੱਖਾ ਹੁੰਦਾ। ਜੇ ਉਹਨਾਂ ਨੂੰ ਆਪਾਂ ਝਿੜਕਾਂਗੇ ਤਾਂ ਜਮਾਂ ਨਹੀਂ ਨੇੜੇ ਆਉਂਦੀਆਂ। ਤੇ ਝਿੜਕੀਆਂ ਵੀ ਜਾਂਦੀਆਂ ਕਿਤੇ ਕਿਤੇ, ਇਹ ਨਹੀਂ ਗੱਲ ਵੀ ਝਿੜਕਦੇ ਨਹੀਂ ਇਹ, ਪਰ ਜਦੋਂ ਇਹ ਆਪਦੇ ਮੂਡ 'ਚ ਆਉਂਦੀਆਂ, ਵੇਖ ਲਾ ਹੁਣ ਤੁਹਾਡੇ ਸਾਹਮਣੇ ਆ। ਹੁਣ ਇਹ ਜਾਂਦੀ ਨਹੀਂ ਪਾਸੇ, ਜੇ ਆਪਾਂ ਵਿਹੜੇ 'ਚ ਵੀ ਖੜਦੇ ਆ, ਉਹਦੇ ਕੋਲੇ ਕੋਲੇ ਹੀ ਤੁਰੀਆਂ ਫਿਰਦੀਆਂ। ਆ ਵੇਖ ਲਈ ਹੁਣ ਫੇਰ ਨਾਲ ਨਾਲ ਹੀ ਰਹਿਣਾ ਇਹਨੇ। ਆ ਜਾ, ਆ ਜਾ।
ਤੇ ਦੂਜੀਆਂ ਕਿੱਧਰ ਗਈਆਂ?
ਦੂਜੀ ਨੂੰ ਵੀ ਸੱਦ ਲੈਂਦੇ ਆ। ਰੂਬੀ, ਰੂਬੀ, ਆ ਜਾ। ਉਹ ਆਉਂਦੀ ਭੱਜੀ, ਆ ਜਾ, ਤੂੰ ਵੀ ਆ ਜਾ ਉਰੇ। ਆ ਜਾ ਰੂਬੀ ਉਰੇ। ਤੇ ਆਹ ਦੇਖ, ਡੇਗ ਦਿੰਦੀ ਹੈ, ਬੁੱਕਲ 'ਚ ਵੜ ਜਾਂਦੀ ਹੈ। ਦੱਸੋ ਹੁਣ ਵੀ ਜਾਨਵਰਾਂ ਨਾਲ ਪਿਆਰ ਕਰਨਾ ਚਾਹੀਦਾ ਕਿ ਨਹੀਂ?
ਇੱਕ ਰਹਿ ਗਈ।
ਉਹ ਘੱਟ ਆਉਂਦੀ ਆ ਹੁਣ, ਉਹ ਥੋੜਾ ਘੱਟ ਗਿੱਝੀ ਆ ਨਾ।
ਜੂਲੀ, ਜੂਲੀ, ਨਹੀਂ।
ਜੂਲੀ ਆ ਜਾ। ਤੂੰ ਘੱਟ ਗਿੱਝੀ ਆ ਥੋੜਾ ਜਿਹਾ। ਆ ਵੇਖ, ਇਹ ਆ ਜੂਲੀ ਸਾਡੀ। ਲੈ ਉਧਰੋਂ ਵੇਖ, ਉਹਨੇ ਲਾ ਲਏ ਪੌੜ। ਇਹ ਲਿਆਂਦੀ ਸੀ ਆਪਾਂ ਮਹੀਨੇ ਕੁ ਦੀ ਹਨਾ, ਤੇ ਹੁਣ ਇਹ ਹੋ ਗਈ ਹੋਊਗੀ 2.5-3 ਮਹੀਨਿਆਂ ਦੇ ਕਰੀਬ।
ਹੂੰ।
ਵਾਹਵਾ ਚਿਰ ਹੋ ਗਿਆ ਲਿਆਂਦੀ ਨੂੰ, ਅਗਸਤ ਦਾ ਮਹੀਨਾ ਵੀ ਟੱਪ ਗਿਆ ਤੇ ਮਈ, ਜੂਨ, ਜੁਲਾਈ ਦੇ ਲਿਆਂਦੀ ਸੀ ਅਖੀਰ 'ਚ।
ਜੂਨ ਚ ਲਿਆਂਦੀ ਸੀ। ਜੁਲਾਈ ਦੇ ਅਖੀਰ ਚ?
ਜੁਲਾਈ ਦੇ ਅਖੀਰ 'ਚ ਲਿਆਂਦੀ ਸੀ।
ਜੂਨ ਦੇ ਅਖੀਰ ਚ ਕਿ ਜੁਲਾਈ ਦੇ ਅਖੀਰ?
ਜੁਲਾਈ ਦੇ ਅਖੀਰ 'ਚ ਲਿਆਂਦੀ ਸੀ।
ਅੱਛਾ।
2.5-3 ਮਹੀਨਿਆਂ ਦੀ ਹੋ ਗਈ ਇਹ, ਉਦੋਂ 1.5 ਮਹੀਨੇ ਦੀ ਹੋਊਗੀ।
ਹਾਂ।
ਤੇ ਦੁੱਧ ਹਜੇ ਪੀਂਦੀ ਹੈ ਦੋ ਬੱਕਰੀਆਂ ਦਾ, ਬੀਟਲਾਂ ਦਾ ਆਪਣੀਆਂ ਦਾ। ਤੇ ਵਜਨ ਫੁੱਲ ਆ, ਚੱਕਣੀ ਹਨਾ ਪੂਰੀ ਭਾਰੀ ਆ।
ਉਦੋਂ ਬਾਹਲੀ ਮਰੀ ਜੀ ਸੀ।
ਸਾਰੀ ਦਿਹਾੜੀ ਖੁੱਲੀ ਰਹਿੰਦੀ, ਦਾਣਾ ਖਾਈ ਜਾਂਦੀ ਆ। ਚਿੱਟੀ ਅੱਖ ਦੇ ਵਿੱਚ ਘੋਨੀ, ਪੂਰੀ ਟੌਪ ਕੁਆਲਿਟੀ ਆ। ਆਉਂਦੀ ਵਧੀਆ ਵਿੱਚ ਇਹਦੇ।
ਹਾਂ।
ਇਹ ਜੂਲੀ ਆ।
ਉਹ ਰੂਬੀ 2 ਆ।
ਕਿਹੜੀ?
ਉਹ ਉੱਪਰ।
ਤੇ
ਆ ਸਾਡਾ ਮੋਦੀ ਆ।
ਆ ਮੋਦੀ ਆ, ਇਹਦਾ ਨਾਂ ਰੱਖਿਆ ਮੋਦੀ ਦੋਗਲੇ ਦਾ। ਆ ਫੇਰ ਆ ਗਈ, ਲੈ ਆ ਜਾਓ। ਅੱਗੇ ਆ ਗਈਆਂ ਤੇ ਆ ਗਿਆ। ਆ ਦਿਖਾ ਘੈਂਟ ਬੱਕਰਾ, ਇਹਦੀ ਫੇਸ ਕੁਆਲਿਟੀ ਦਿਖਾ ਕੇ। ਝਾਲਰ ਹੁਣ ਤੋਂ ਹੀ ਬਣਦੀ ਜਾਂਦੀ ਆ। ਕਿੰਨੇ ਮਹੀਨਿਆਂ ਦਾ ਇਹ? 4.25 ਮਹੀਨਿਆਂ ਦਾ। ਮੱਖੀ ਚੀਨਾ, ਲਾਲ ਮੱਖੀ ਚੀਨਾ ਪਿਓਰ ਬੀਟਲ ਦੇ ਵਿੱਚ। ਕੰਨਾਂ ਦੀ ਲੈਂਥ ਵਧੀਆ, ਸਿੰਗੀ ਬਹੁਤ ਸੋਹਣੀ ਹੈ। ਜਿਵੇਂ ਜਿਵੇਂ ਵੱਡਾ ਹੋਊਗਾ, ਝਾਲਰ ਹੁਣ ਤੋਂ ਦੇਖ ਵੇਖਦਾ, ਇਹਨੇ ਬਹੁਤ ਸੋਹਣਾ ਬਣਨਾ। ਇਹਨਾਂ ਦੇ ਪਿਆਰ ਪਿਆਰ 'ਚ ਲੂਆਂ ਨਾਲ ਤਾਂ, ਇਹਨਾਂ ਦੇ ਵਾਲਾਂ ਨਾਲ ਤਾਂ ਭਰ ਜਾਈਦਾ ਜਦੋਂ ਖਹਿੜਾ ਕਰਦੇ ਨਾ ਆਪਣਾ। ਦਿਖਾ ਵੇਖ ਬੱਚਾ, ਛਾਤੀ ਵੇਖ ਇਹਦੀ, ਬੜੀ ਛਾਤੀ ਹੈ, ਖੁੱਲੇ ਮਾਸ ਦਾ। ਜਿਵੇਂ ਜਿਵੇਂ ਵੱਡਾ ਹੋਊਗਾ ਉਵੇਂ ਉਵੇਂ ਭਰੂਗਾ ਇਹ। ਹੱਡ ਪੈਰ ਪੂਰੇ ਖੁੱਲੇ ਇਹਦੇ। ਹੋਰ ਕਿਹੜੀ ਦਿਖਾਵਾਂ? ਆਹ ਦੇਖ, ਇਹਦੇ ਥਣ ਦਿਖਾ। ਚਾਰ ਥਣ ਆ ਇਹਦੇ। ਚਾਰ ਥਣਾਂ ਦਾ ਕੋਈ ਆਪਾਂ ਨੂੰ ਹੈ ਨਹੀਂ ਵੱਟਾ, ਵਾਧੇ ਵਾਲੀ ਚੀਜ਼ ਆ ਇਹ। ਭਾਵੇਂ ਚਾਰਾਂ ਚ ਥਣਾਂ ਚ ਦੁੱਧ ਆਵੇ, ਅਮਰੀਕਨ ਗਾਂ ਵਰਗੀ ਆ। ਇਹੀ ਪੌਡੇ ਲਾਉਂਦੀ ਸੀ ਹੁਣ ਆਪਣੇ ਨੂੰ। ਆ ਜਾ, ਆ ਜਾ ਉਰੇ। ਫੋਟੋ ਲਾ ਦੇ।